ਵੀਰ ਜੀ ਤੁਹਾਡਾ?
ਸੁਭਾਸ਼ ਕੰਬੋਜ ਜੀ ਮੈਂ।
ਅਹੁਦਾ ਕੀ ਹੈ ਤੁਹਾਡਾ ਸਰ?
ਸੈਕਟਰੀ ਹਾਂ ਜੀ ਮੈਂ BD Sachdeva memorial welfare society 'ਚ।
ਅੱਛਾ, ਕੀ ਅੱਜ ਪ੍ਰੋਗਰਾਮ ਕੀ ਰੱਖਿਆ ਹੋਇਆ ਹੈ?
ਪ੍ਰੋਗਰਾਮ ਜੀ ਅੱਜ ਕੁਝ ਯੰਗਸਟਰ ਬੁਲਾਏ ਹੋਏ ਸੀ ਔਰ ਸਾਡੇ ਕੁਝ ਸ਼ਹਿਰ ਦੇ ਵਾਰਡਾਂ 'ਚ ਵੀ ਅਸੀਂ ਅਲੱਗ-ਅਲੱਗ ਵਾਰਡਾਂ 'ਚ ਵੀ ਬੰਦੇ ਬੁਲਾਏ ਸੀ। ਕੁਝ ਤਾਂ ਯੰਗਸਟਰ ਦੇ ਫਿਊਚਰਸ ਬਾਰੇ ਔਰ ਉਹਨਾਂ ਦੇ ਅੱਗੇ ਜੌਬਸ ਜਾਂ ਕੁਝ ਉਸ ਤਰ੍ਹਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਔਰ ਨਾਲ ਦੀ ਨਾਲ ਕੁਝ ਸਾਡੇ ਜਿਵੇਂ ਹੁਣ ਐਮਸੀ ਇਲੈਕਸ਼ਨ ਆ ਰਹੇ ਨੇ, ਉਹਦੇ ਬਾਰੇ ਵੀ ਅਸੀਂ ਹਾਂਜੀ, ਉਹ ਆ ਗਏ ਨੇ ਤੇ ਅਸੀਂ ਵਾਰਡ ਤੋਂ ਵੀ ਸਾਡੇ ਆਪਣੇ ਸੱਜਣ ਬੁਲਾਏ ਨੇ ਕਿ ਉਹਦੇ ਬਾਰੇ ਵੀ ਅਸੀਂ ਵਿਚਾਰ ਚਰਚਾ ਕੀਤੀ ਹੈ ਕਿ ਆਉਣ ਵਾਲੇ ਟਾਈਮ 'ਚ ਆਪਾਂ ਕੀ ਰਣਨੀਤੀ ਬਣਾਉਣੀ ਹੈ, ਕਿੱਦਾਂ ਕਰਨਾ ਹੈ।
ਆ ਹੀ ਗਏ ਨੇ ਉਹ ਤਾਂ। ਕਿਹੜੇ ਕਿਹੜੇ ਵਾਰਡਾਂ ਤੋਂ ਲਗਭਗ ਆਏ ਹੋਣਗੇ ਬੰਦੇ ਤੁਹਾਡੇ?
ਤਕਰੀਬਨ ਸਾਰੇ ਵਾਰਡਾਂ ਤੋਂ ਹੀ ਆਏ ਨੇ ਜੀ।
ਸਾਰੇ ਵਾਰਡਾਂ ਤੋਂ ਆਏ?
ਸਾਰੇ ਵਾਰਡਾਂ ਤੋਂ ਹੀ ਆਏ ਨੇ।
ਤੇ ਮੈਂ ਅੰਦਰ ਦੇਖ ਰਿਹਾ ਸੀ, ਸਪੈਸ਼ਲ ਲੇਡੀਜ਼ ਵੀ ਬੁਲਾਏ ਗਏ ਨੇ ਉਹਨਾਂ 'ਚ, ਕਾਫੀ ਪਾਰਟਿਸਿਪੇਟ ਕੀਤਾ।
ਲੇਡੀਜ਼ ਵੀ ਉਤਸ਼ਾਹਿਤ ਨੇ ਜੀ ਬਿਲਕੁਲ। ਅੱਜ ਤਾਂ ਮੋਢੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਲੇਡੀਜ਼ ਪੂਰੇ। ਜਿੰਨਾ ਕੰਮ ਮੈਂ ਕਹਿੰਦਾ ਵੀ ਲੇਡੀਜ਼ ਕਰ ਸਕਦੀ, ਜੈਂਟਸ ਤੋਂ ਵੱਧ ਕੇ ਕਰ ਰਹੀਆਂ ਨੇ।
ਕਿਉਂਕਿ ਵਾਰਡ ਵਾਹਵਾ ਜੇ ਲੇਡੀਜ਼ ਦੇ ਵੀ ਹੈਗੇ ਨੇ, ਹਨਾ, ਉਹ ਵੀ ਕੰਟੈਸਟ
ਬਹੁਤ ਉਤਸ਼ਾਹ ਹੈ ਜੀ। ਔਰ ਮੈਮ ਪੂਜਾ ਲੂਥਰਾ ਜੀ, ਉਹ ਵੀ ਦੇਖੋ, ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਤਾਂ ਲੇਡੀਜ਼ ਕਾਫੀ ਮੋਟੀਵੇਟ ਹੁੰਦੇ ਨੇ ਔਰ ਨਾਲ ਦੀ ਨਾਲ ਕੰਮ ਵੀ ਕਰਦੇ ਨੇ ਔਰ ਤੁਰਦੇ ਵੀ ਨੇ ਸਾਡੇ ਨਾਲ।
ਠੀਕ ਹੈ। ਤੇ ਜਿਹੜਾ ਜੌਬ ਵਾਲਾ ਹੈਗਾ, ਉਹਦੇ 'ਚ ਕੋਈ ਤੈਅ ਵੀ ਹੋਏ ਨੇ, ਮਤਲਬ ਇਹ ਜਿਹੜਾ?
ਹੁਣ ਡਿਸਕਸ਼ਨ ਚੱਲ ਰਹੀ ਹੈ ਜੀ, ਕੀ ਹੈ ਕੀ ਨਹੀਂ, ਉਹ ਸਾਰੀ ਤੁਹਾਨੂੰ ਮਿਲ ਜੇਗੀ ਵੀ ਕੀ ਡਿਸਕਸ਼ਨ ਚੱਲ ਰਹੀ ਹੈ।
ਠੀਕ ਹੈ।
ਹਾਂਜੀ।
Thank you.